ਦੇਖੋ ਜੀ ਬੜਾ ਮਨ ਪ੍ਰਸੰਨ ਹੋਇਆ ਕਰੀਬ 5 ਸਾਲ ਬਾਅਦ ਮੈਂ ਆਇਆ ਕਰੋਨਾ ਤੋਂ ਬਾਅਦ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਦਰਸ਼ਨ ਕਰਨ ਦਾ ਸੁਭਾਗ ਜਿਹੜਾ ਪ੍ਰਾਪਤ ਹੋਇਆ ਬਹੁਤ ਵਧੀਆ ਹੋਇਆ ਤੁਹਾਡਾ ਸਾਰੇ ਮੀਡੀਆ ਦਾ ਦਾ ਧੰਨਵਾਦ ਆ ਤੇ ਅਸੀਂ ਤੇਰੇ ਪਾਣੇ ਸਰਬੱਤ ਦਾ ਭਲੇ ਦੇ ਅਰਦਾਸ ਕੀਤੇ ਆ ਵੀ ਹੇ ਵਾਹਿਗੁਰੂ ਹੇ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸਾਡੀ ਪੰਜਾਬ ਜਿਹੜਾ ਸੋਨੇ ਚਿੜੀਆ ਸੀ ਪਹਿਲਾਂ ਉਹ ਦੁਬਾਰਾ ਤੋਂ ਸੋਨੇ ਚਿੜੀਆ ਬਣ ਜਵੇ ਬੀ ਸੁਖ ਸ਼ਾਂਤੀ ਬਣੀ ਰਹੇ ਜਿਹੜੀ ਪੰਜਾਬ ਨજર ਲੱਗੀ ਹੋਈ ਆ ਉਹ ਦੂਰ ਹੋਵੇ ਪੰਜਾਬ ਬਹੁਤ ਬੜਾ ਸ਼ਕਤੀਸ਼ਾਲੀ ਹੈ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਪੰਜਾਬ ਨੂੰ ਕੋਈ ਹਰਾ ਨਹੀਂ ਸਕਦਾ ਪੰਜਾਬ ਨੂੰ ਜਿਹੜੇ ਵਿਦੇਸ਼ੀ ਤਾਕਤਾਂ ਨੇ ਉਹ ਹਰਾਉਣ ਦੀ ਕੋਸ਼ਿਸ਼ ਕਰ ਰਹੇ ਨੇ ਪਰ ਧੰਗੁਰ ਰਾਮਦਾਸ ਜੀ ਨਗਰੀ ਆਪਾਂ ਖੜੇ ਆ ਜੋ ਗੱਲ ਕਰਾਂਗੇ ਸੱਚ ਕਰਾਂਗੇ ਆ ਹੁਣ ਜਿਹੜਾ ਪਾਕਿਸਤਾਨ ਅਟੈਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਧੰਗੁਰ ਰਾਮਦਾਸ ਜੀ ਨੇ ਜਿੱਤ ਪ੍ਰਾਪਤ ਕੀਤੀ ਨਾ ਇਸੇ ਤਰ੍ਹਾਂ ਹੀ ਆਪਣੇ ਪੰਜਾਬ ਪੰਜਾਬੀਏਦ ਨੂੰ ਜਿੱਤ ਪ੍ਰਾਪਤ ਕਰਨੇ ਆ ਆਪਾਂ ਬੀ ਕਮਲਪੌਰ ਦਾ ਕਤਲ ਹੋਇਆ ਜਿਹੜਾ ਉਹ ਲੈਕਚਰ ਆ ਜਿਹੜਾ ਫਲਾ ਰਹੇ ਸੀ ਤਾਂ ਉਸ ਨੂੰ ਲੈ ਕੇ ਵੱਡਾ ਨਹੀਂ ਆਪਾਂ ਦੇਖੋ ਜੀ ਆਪਾਂ ਕੀ ਕਹਿਣਾ ਚਾਹੋਗੇ ਕਿ ਜਿਹੜਾ ਹੋਇਆ ਉਹ ਸਹੀ ਹੋਇਆ ਜਿਹੜਾ ਅੰਮ੍ਰਿਤਪਾਲ ਮੇਰੋ ਆ ਉਹ ਗਲਤ ਆ ਉਹਨੇ ਕਤਲ ਕੀਤਾ ਸਮਝੋ ਸਰ ਸਮਝੋ ਉਹਨੇ ਕਤਲ ਕੀਤਾ ਪ੍ਰਸ਼ਾਸਨ ਆਪਣਾ ਉਹਨੇ ਪਰਚਾ ਦੇ ਦਿੱਤਾ ਹੁਣ ਉਹ ਬਾਹਰ ਭੱਜ ਗਿਆ ਪ੍ਰਸ਼ਾਸਨ ਦੇ ਕਹਿਣ ਮੁਤਾਬਕ ਮੈਂ ਕਹਿਣਾ ਵੀ ਜਿੰਨੇ ਵੀ ਬੰਦੇ ਆ ਜਿਹੜੇ ਕਤਲ ਕਰਦੇ ਆ ਪਿਆਰ ਨਾਲ ਸਮਝਾਇਆ ਜਾ ਸਕਦਾ ਬੱਚਾ ਜਿਹੜਾ ਆਪਣਾ ਗਲਤੀ ਕਰਦਾ ਨਾ ਆਪਾਂ ਨੂੰ ਪਿਆਰ ਨਾਲ ਸਮਝਾ ਦੇ ਬੇਟਾ ਨਹੀਂ ਜਾਉ ਨੂੰ ਮਾਲੀ ਮਾਲ ਦਾ ਖਾਲਸਾ ਦਿੰਦੇ ਹੋਰੀ 50000 ਮਹੀਨਾ ਦਿੰਦੇ ਉਹਨੂੰ ਬਈ ਭਾਈ ਤੂੰ ਗਰੀਬ ਨਹੀਂ ਆ ਜਾਂ ਜੇ ਆ ਬੋਹਾ ਇਸ ਕਰਕੇ ਅਮਰਪਾਲ ਮਹਿਰੂ ਨੂੰ ਪੇਸ਼ ਹੋਣਾ ਚਾਹੀਦਾ ਪਰ ਅਮਰਪਾਲ ਮਹਿਰੂ ਦਾ ਕਹਿਣਾ ਵਾ ਕਿ ਮੈਂ ਹੀ ਪਹਿਲਾਂ ਗੱਲ ਕੀਤੀ ਸੀ ਪਹਿਲਾਂ ਸਮਝਾਇਆ ਸੀ ਪਰ ਨਹੀਂ ਨਹੀਂ ਸਾਡਾ ਜਿਹੜਾ ਪ੍ਰਸ਼ਾਸਨ ਆ ਜਿਹੜਾ ਸਾਡਾ ਪ੍ਰਸ਼ਾਸਨ ਆ ਸ਼ਾਸਨ ਆ ਬਹੁਤ ਵਧੀਆ ਕਾਨੂੰਨ ਆ ਅਸੀਂ ਕਾਨੂੰਨ ਦੇ ਦਾਰੇ ਰੇ ਗੱਲ ਕਰਨੀ ਆ ਅੱਜ ਤੁਹਾਨੂੰ ਗੁਰ ਰਾਮਦਾਸ ਦੇ ਨੀਮ ਨਾ ਧਰਮ ਧਰਮ ਦਾ ਨੀਮਾ ਉੱਥੇ ਅਸੀਂ ਆਏ ਆਏ ਆ ਤੇਰੇ ਭਣ ਸਰਵਾਜਾ ਭਲਾ ਕਰਨ ਆਏ ਆ ਇਸੇ ਤਰ੍ਹਾਂ ਜਿਹੜਾ ਬਾਣਾ ਬਦਨਾਮ ਕੀਤਾ ਉਹਨੇ ਨੀਲਾ ਬਾਣਾ ਪਾ ਕੇ ਬਗਰਾਮ ਕੀਤਾ ਮਰ ਪਲ ਮੇਰੋ ਨੇ ਜਿਹੜੇ ਦੋ ਨਾਲ ਫੜੇ ਗਏ ਆ ਉਹ ਗਲਾ ਸਾਡੇ ਸਿੱਖੀ ਦਾ ਹੈ ਹੀ ਨਹੀਂ ਅਸੀਂ ਕਿਸੇ ਨੂੰ ਮਾਰਨਾ ਇਹ ਬਹੁਤ ਘਰਤਕਣ ਕੀਤਾ ਉਹਨੇ ਮੈਂ ਤਾਂ ਕਹੂੰਗਾ ਪੰਜਾਬ ਪੁਲਿਸ ਵਧੀਆ ਕੰਮ ਕਰ ਰਹੀ ਜਿਹੜੇ ਪੰਜਾਂ ਦੇ ਪਰਚਾ ਸਾਜ ਕੀਤਾ ਉਹਨੂੰ ਮਰਦਾਨੀ ਦੀ ਦਿਖਾ ਕੇ ਆਉਣਾ ਚਾਹੀਦਾ ਮਾਨ ਸਰ ਅੱਜ ਸਿੰਘ ਸਾਹਿਬ ਦਾ ਬਿਆਨ ਵੀ ਆਇਆ ਕਿ ਜਿਹੜੇ ਬਾਹਰੋਂ ਆਏ ਹੋਏ ਨੇ ਉਹ ਪੰਜਾਬੀ ਨਾਮ ਰਾ ਕੇ ਪੰਜਾਬ ਦਾ ਮਾਣ ਵਧਾਉਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਹੜੇ ਬੰਦੇ ਬਾਹਰੋਂ ਆਏ ਜੀ ਜਿਹੜੇ ਵੀ ਕੋਈ ਬਾਹਰੋਂ ਆ ਕੇ ਪੰਜਾਬ ਦੇ ਨਾਮ ਨਹੀਂ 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 ਅਸੀਂ ਕੈਨੇਡਾ ਅਮਰੀਕਾ ਜਾਣੇ ਹੀ ਆ ਅਸੀਂ ਯੂਪੀ ਵੀਰ ਜਾ ਰਹੇ ਆ ਸਾਰੇ ਲੋਕ ਸਾਡੇ ਬਸੇ ਹੋਏ ਆ ਸਾਰੇ ਸੁਖ ਸ਼ਾਂਤੀ ਆ ਜਿਹੜੇ ਪੰਜਾਬ ਨੂੰ ਦੇਸ਼ ਨੂੰ ਪਿਆਰ ਕਰਦੇ ਉਹ ਸਾਡੇ ਭਰਾ ਵੇ ਜਿਹੜੇ ਵਿੱਚ ਗਦਾਰ ਨੇ ਜਿਹੜੇ ਪਾਕਿਸਤਾਨ ਦੀ ਬੋਲੀ ਬੋਲਦੇ ਆ ਉਹ ਸਾਡੇ ਦੋਸ਼ਮੰਦ ਨੇ ਜਸਦੇਵਾਰ ਜੀ ਕਮਲਪੁਰ ਤੋਂ ਬਾਅਦ ਇਹ ਟੈਨਾ ਬੜਾ ਹੋਰ ਵੀ ਮੈਂ ਜਸਦੇਵਾਰ ਜੀ ਨੂੰ ਕਹਿਣਾ ਵਾ ਜਸਦੇਵਾਰ ਜੀ ਉਹਨਾਂ ਦੀ ਮਾਲੀ ਮਦਦ ਦੀ ਕਰੋ ਕੱਲੇ ਬਿਆਨ ਨਾ ਦਿਓ ਉਹਨਾਂ ਦੀ ਮਾਲੀ ਮਦਦ ਕਰੋ 20000 ਜੇ ਤੁਸੀਂ ਬਲੌਂਸ ਰਾਜੋਣਾ ਇਹਨੂੰ ਅੱਤਵਾਦੀ ਨੂੰ ਦੇ ਸਕਦੇ ਹੋ ਤਾਂ ਉਹਨਾਂ ਨੇ ਕਿਉਂ ਦੇ ਸਕਦੇ ਬਈ ਉਹ ਲਚਨਾ ਬੰਦ ਹੋ ਜੂਗੀ ਕਮਲਪੁਰ ਤੋਂ ਬਾਅਦ ਹੋਰ ਵੀ ਕਈਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ ਨਹੀਂ ਨਹੀਂ ਮੈਂ ਜਿੰਨਾ ਕੱਲ ਮੈਂ ਸਾਰਿਆਂ ਨਾਲ ਜਿਹੜੇ ਵੀ ਤੌਕੀ ਦਿੰਦੇ ਆ ਪਹਿਲਾਂ ਮੈਨੂੰ ਦੇਖ ਲੈਣ ਉਹ ਇਹ ਤਾਂ ਕਿ ਦੋਂਗਲੇ ਚੱਲ ਨਹੀਂਦਾ ਜਾਂ ਬੱਬਰ ਖਾਲਸਾ ਹੋਵੇ ਕੋਈ ਹੋਵੇ ਮਿੰਦ ਮਿੰਦ ਕੇ ਰੱਖਦੇ ਆਂ ਬੱਬਰ ਖਾਲਸਾ ਵਾਲਿਆਂ ਨੂੰ ਅਤਵਾਦੀਆਂ ਨੂੰ